Delhi Sikh Gurdwara ਪ੍ਰਬੰਧਕ ਕਮੇਟੀ ਵੱਲੋਂ ਬਦਰਪੁਰ ਦੇ Meethapur Chowk ਲਾਲ ਕਿਰਨ ਭਵਨ ਵਿਖੇ PM Vikas Skill Training Centre ਦਾ ਉਦਘਾਟਨ ਕੀਤਾ ਗਿਆ। ਇਸ ਖਾਸ ਮੌਕੇ ਤੇ DSGMC ਦੇ ਪ੍ਰਧਾਨ Harmeet Singh Kalka ਅਤੇ ਜਨਰਲ ਸਕੱਤਰ Jagdeep Singh Kahlon ਨੇ ਸ਼ਿਰਕਤ ਕੀਤੀ ਅਤੇ ਸੰਗਤ ਨਾਲ ਮਿਲ ਕੇ ਇਸ ਸੈਂਟਰ ਦੀ ਸ਼ੁਰੂਆਤ ਕੀਤੀ। ਇਹ ਟ੍ਰੇਨਿੰਗ ਸੈਂਟਰ ਨੌਜਵਾਨਾਂ ਨੂੰ ਰੁਜ਼ਗਾਰ ਯੋਗ ਬਣਾਉਣ ਅਤੇ ਉਹਨਾਂ ਨੂੰ ਖੁਦ ਮੁਖਤਿਆਰ ਭਵਿੱਖ ਵੱਲ ਲੈ ਜਾਣ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਇਸ ਮੌਕੇ ਤੇ DSGMC ਦੇ ਜਨਰਲ ਸਕੱਤਰ Jagdeep Singh Kahlon ਵੱਲੋਂ ਸਪਸ਼ਟ ਕੀਤਾ ਗਿਆ ਕਿ ਦਿੱਲੀ ਕਮੇਟੀ ਸਿੱਖਿਆ, ਵਿਕਾਸ ਅਤੇ ਕੌਮ ਦੀ ਸੇਵਾ ਪ੍ਰਤੀ ਹਮੇਸ਼ਾ ਵਚਨਬੱਧ ਰਹੀ ਹੈ ਅਤੇ ਰਹੇਗੀ।
PM Vikas Yojana ਦੇ ਤਹਿਤ ਮਿਨਿਸਟਰੀ ਆਫ ਮਾਈਨੋਰਿਟੀ ਅਫੇਅਰਸ ਵੱਲੋਂ ਜੋ ਸਿੱਖ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਦੇ ਲਈ Delhi Sikh Gurdwara ਪ੍ਰਬੰਧਕ ਕਮੇਟੀ ਨੂੰ ਕਾਰਜ ਸੌਂਪਿਆ ਗਿਆ ਸੀ, ਉਸ ਦੇ ਤਹਿਤ ਅੱਜ ਇਹ ਮਿੱਠਾਪੁਰ ਦੇ ਵਿੱਚ ਇਹ ਸੈਂਟਰ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ ਹੈ। ਹਾਲਾਂਕਿ ਬੱਚੇ ਪਹਿਲਾਂ ਤੋਂ ਹੀ ਟ੍ਰੇਨਿੰਗ ਇੱਥੇ ਲੈ ਰਹੇ ਆ, General duty assistant, graphic designer, AR, VR, ਇਹ ਸਾਰੇ ਉਹ ਕੋਰਸਸ ਹਨ ਜਿਨ੍ਹਾਂ ਦੇ ਵਿੱਚ ਬਹੁਤ ਸਾਰੀ ਇੰਪਲਾਇਮੈਂਟ ਜਨਰੇਟ ਹੁੰਦੀ ਹੈ ਔਰ ਬਹੁਤ ਚੰਗਾ ਕੈਰੀਅਰ ਬੱਚਿਆਂ ਦਾ ਬਣ ਸਕਦਾ ਹੈ। ਜਿੰਨਾ ਚਿਰ ਵੀ ਤੁਸੀਂ ਇਸ ਦੇ ਵਿੱਚ ਪਾਰਟੀਸਪੇਟ ਕਰੋਗੇ, ਇਹ ਕਲਾਸਾਂ ਅਟੈਂਡ ਕਰੋਗੇ, ਓਨੇ ਹਰ ਮਹੀਨੇ ਤੁਹਾਨੂੰ ਨਾਲ ਸਟਾਈਪੈਂਡ ਵੀ ਮਿਲੇਗਾ 2000 ਰੁਪੀਸ ਪਰ ਮੰਥ, ਤੇ ਨਾਲ ਤੁਹਾਨੂੰ ਗਵਰਨਮੈਂਟ ਵੱਲੋਂ ਜੋ ਸਰਟੀਫਿਕੇਟ ਹੈ, ਜਿਹੜਾ ਵੀ ਤੁਸੀਂ ਕੋਰਸ ਕਰ ਰਹੇ ਹੋ, ਉਹ ਵੀ ਮਿਲੇਗਾ। ਸੋ ਮੈਂ ਸਮਝਦਾ ਕਿ ਇਹ ਬਹੁਤ ਹੀ ਲਾਹੇਵੰਦ, ਬਹੁਤ ਯੂਜ਼ਫੁਲ ਕੋਰਸਸ ਹੈ ਜਿਹੜੇ ਤੁਸੀਂ ਬੱਚਿਆਂ ਨੇ ਇੱਥੇ ਸਿੱਖਣੇ ਆ। ਔਰ ਇਹ ਕੇਵਲ ਇੰਡੀਆ ਦੇ ਵਿੱਚ ਹੀ ਨਹੀਂ, ਇੰਡੀਆ ਤੋਂ ਬਾਹਰ ਵੀ ਬਹੁਤ ਸਾਰੀ ਜ਼ਰੂਰਤ ਹੈ ਇਹਨਾਂ ਪ੍ਰੋਫੈਸ਼ਨਲਸ ਦੀ। ਸੋ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਾਂਗਾ ਕਿ ਜਿਹੜੇ ਤੁਸੀਂ ਆਪ ਕੋਰਸ ਜੁਆਇਨ ਕੀਤੇ ਆ, ਮੁਬਾਰਕ ਹੈ ਤੁਹਾਨੂੰ, ਤੇ ਤੁਸੀਂ ਆਪਣੇ ਹੋਰ ਵੀ ਨਾਲ ਆਪਣੀ ਕਲੋਨੀ ਦੇ ਵਿੱਚੋਂ, ਆਪਣੇ ਇਲਾਕੇ ਦੇ ਵਿੱਚੋਂ, ਤੁਹਾਡੇ ਗਲੀ ਮੁਹੱਲੇ ਦੇ ਵਿੱਚ ਜਿਹੜੇ ਵੀ ਬੱਚੇ ਸਿੱਖਣਾ ਚਾਹਣ, ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਬੱਚਿਆਂ ਨੂੰ ਲਿਆ ਕੇ ਇਸ ਸੈਂਟਰ ਦੇ ਉੱਤੇ ਐਡਮਿਸ਼ਨ ਦਿਲਾਓ, ਤਾਂ ਕਿ ਉਹ ਬੱਚੇ ਸਕਿੱਲ ਡਿਵੈਲਪਮੈਂਟ ਦੇ ਇਹ ਕੋਰਸ ਸਿੱਖ ਕੇ ਔਰ ਆਪਣਾ ਸੈਲਫ ਇੰਪਲਾਇਮੈਂਟ ਵੀ ਜਨਰੇਟ ਕਰ ਸਕਦੇ ਆ ਔਰ ਅਦਾਰਿਆਂ ਦੇ ਵਿੱਚ ਵੀ ਬਹੁਤ ਸਾਰੀਆਂ ਵੈਕੈਂਸੀਆਂ ਇਹਨਾਂ ਕੋਰਸਸ ਦੀਆਂ ਹੈਗੀਆਂ, ਉਹ ਤੁਹਾਨੂੰ ਇੱਕ ਸਕਸੈਸਫੁਲ ਕੈਰੀਅਰ ਜਿਹੜਾ ਉਹ ਤੁਸੀਂ ਸ਼ੁਰੂ ਕਰ ਸਕਦੇ ਹੋ। ਸੋ Delhi Sikh Gurdwara ਪ੍ਰਬੰਧਕ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ, ਜੋ ਕਿ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦੀ ਐਫਰਟਸ ਦੇ ਨਾਲ ਔਰ ਮਿਨਿਸਟਰੀ ਆਫ ਮਿਨੋਰਟੀ ਅਫੇਅਰਸ ਵੱਲੋਂ 100 ਕਰੋੜ ਰੁਪਏ ਦਾ ਬਜਟ Delhi Sikh Gurdwara ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸਕਿੱਲ ਡਿਵੈਲਪਮੈਂਟ ਕੋਰਸਸ ਕਰਵਾਉਣ ਦੇ ਲਈ, ਖਾਸ ਕਰਕੇ ਮਿਨੋਰਟੀ ਦੇ ਸਿੱਖ ਬੱਚਿਆਂ ਦੇ ਲਈ ਇਹ ਸ਼ੁਰੂਆਤ ਕੀਤਾ ਗਿਆ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਬੱਚੇ ਇਸ ਦਾ ਲਾਹਾ ਲੈਣ।
ਪ੍ਰੋਗਰਾਮ ਗੂੰਜਾਂ ਸਿੱਖ ਵਿਰਸੇ ਦੀਆਂ ਇਸੇ ਤਰ੍ਹਾਂ ਜਾਰੀ ਰਹੇਗਾ। ਹੁਣ ਵੇਲਾ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਜਲਦ ਹੁੰਦੇ ਹਾਂ ਹਾਜ਼ਰ।